ਲੋਕ ਮਹੱਲਾ ਤੀਜਾ ਸੱਜਣ ਮਿਲੇ ਸੱਜਣਾ ਵਾਲੀ ਕੁਝ ਦਾ ਖਾਲਸਾ ਹੈ ਬੀ ਸਾਰ ਸੰਗੇ ਕੀ ਸਤਿਗੁਰੂ ਅੰਤਰੀਅਮ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਤੇ ਸੰਗਤਾਂ ਦੇ ਤਾਈ ਤਰਮਪੁਰਤ ਦਰਸ਼ਨ ਦੇ ਰਹੇ ਹੁਣ ਇਹ ਪੂਰਨ ਵਾਸੀ ਦਾ ਚੰਦਰਮਾ ਸਾਲ ਸੰਗਦੀ ਤਾਰੇ ਗਾਣ ਵਿੱਚ ਸਜਦਾ ਹੈ ਕਿਉਂ ਗੁਰੂ ਮਹਾਰਾਜ ਸਾਹਿਬ ਸਿੱਖ ਸੰਤਾਂ ਕਰਕੇ ਪੂਰਨ ਸਜਦੇ ਹਨ ਸਰਗੂ ਅੰਤਰੀਆਮੀ ਗ੍ਰੀਵਨਵਾਸਾ ਨਾ ਸਿੱਖਾਂ ਦੇ ਤਾਈ ਆਪਣੀ ਭਗਤੀ ਰੂਪੀ ਚਾਂਦਨੀ ਪਾ ਕੇ ਸਜਣਾ ਦੇ ਚਿਤ ਉੱਜਲ ਕਰ ਰਹੇ ਹਨ ਸੱਚੇ ਪਾਤਸ਼ਾਹ ਸਿੱਖਾਂ ਦੀਆਂ ਇਹ ਨਿਰਮਲ ਬੁੱਧੀਆਂ ਜਿਹੜੀਆਂ ਹਨ ਉਹ ਕਵੀਆਂ ਦੀ ਨਿਆਈ ਖੜਾ ਵਿੱਚ ਆ ਰਹੀਆਂ ਹਨ ਗਰੀਵਨ ਵਾਹਿਗੁਰੂ ਭਗਤੀ ਰੂਪੀ ਸੰਬੇਚਾਰਨੀ ਦਾ ਪ੍ਰਕਾਸ਼ ਕਰ ਰਹੇ ਹਨ ਉਜਲ ਹਿਰਦੇ ਜਿਨ੍ਹਾਂ ਦੇ ਹਨ ਉਹਨਾਂ ਦੇ ਚਿੱਤਾਂ ਦੇ ਅੰਦਰ ਸਾਧ ਸੰਗਤ ਜੀ ਉਹਨਾਂ ਨੀਆਂ ਵਿਕਤੀਆਂ ਜਿਹੜੀਆਂ ਚਕੋਰਾ ਦੀ ਨਿਆਂ ਗੁਰੂ ਸਾਹਿਬ ਵੱਲ ਲੇ ਬਿਠਕੀਆਂ ਹਨ ਸੰਦੂਸ਼ ਤੇ ਪਾਪਸ਼ਾ ਗਰੀਵ ਨੂੰ ਅੱਜ ਸਾਰੇ ਅੰਤਰ ਇੱਕ ਰਾਸ ਪ੍ਰਕਾਸ਼ਮਾਨ ਸ਼ਾਂਤ ਬਰਤਾਰੇ ਹਨ ਸਤਿਗੁਰਾਂ ਨੇ ਪਾਰ ਸਿੱਖਣ ਪਰਸ਼ਨ ਕੀਤਾ ਇਹ ਪੰਜਵਾਂ ਸ਼ਲੋਕ ਮਾਰਦਾਨੁ ਕਰਦੇ ਹੋਏ ਫਰਮਾਉਂਦੇ ਹਨ ਕਿ ਮਹਾਰਾਜ ਹੀ ਸੱਜਣ ਕੌਣ ਹੁੰਦੇ ਹਨ ਤਾਂ ਗੁਰੂ ਮਹਾਰਾਜ ਸਤਜਣਾ ਦੇ ਲਖਣ ਕਰਦੇ ਹਨ ਸਤਗੁਰੂ ਤੀਜੇ ਪਾਤਸ਼ਾਹ ਜੀ ਲੋਕ ਮਹੱਲਾ ਤੀਜਾ ਸੱਜਣ ਮਿਲੇ ਸੱਜਣਾ ਜਿਨ ਮੂਹਨ ਮੌਜਨ ਹੈ ਸੱਜਣਾ ਅਧਕਾਰੀ ਜਮ ਸੱਜਣੋ ਪਿਆਰੇ ਤਤ ਵੀਰਤੇ ਹਲ ਮਿਲਦੇ ਜਿਨ ਸਤਗੁਰ ਨਾਲ ਪਿਆ ਜਿਨ ਮੈਂ ਤਈ ਹੈ ਸੱਜਣਾ ਪਿਆਰੇ ਆ ਸਜਣੂ ਸਾਹਬੇ ਨਾਲ ਪਿਆਰ ਹੈ ਉਹ ਸਜਣ ਪਿਆਰੇ ਹਰੇ ਜਾਂ ਪਰਮੇਸ਼ਰ ਨੇ ਸਜਣ ਆਪ ਨਿ ਕੀਆ ਹੈ ਸਜਣ ਸੱਚਾ ਪਾਤਸ਼ਾਹ ਹੋ ਖਿਰਸਾਉਂ ਦਾਸ ਆਹੋ ਯੁਗ ਪਾਤ ਬੈਠਿਆ ਸੋਹੀ ਹੈ ਕਮਲ ਦਾ ਵੀ ਸਾਹ ਵਾਹਿਗੁਰੂ ਨੇ ਸਜਣ ਕਿਉਂ ਇਹ ਇੱਕ ਜੇ ਸਾਜਣ ਮੈਂ ਕੀਆ ਚਰਮ ਕਲਾ ਸਮਰੱਥ ਜੀਵ ਮਾਰਾ ਖੰਡਿਏ ਹਰ ਮੰਤਰ ਸਜਣੀ ਲਾਟੋ ਇਹ ਸਜਣ ਦੇ ਲਖਣ ਕੀਤੇ ਹੈ ਜੇ ਸੱਜਣ ਲਈ ਕਾਰੀ ਦੀ ਜੀਅਸੀ ਜਨ ਸੋਣ ਉਹ ਸੱਜਣ ਬ੍ਰਹਮ ਦੇ ਰੇਤੇ ਕਟੇ ਤੇ ਜੋ ਰੂਪ ਦੇ ਤਾਈ ਜਾਣਣ ਵਾਲੇ ਸਾਹ ਕਈ ਪ੍ਰਕਾਰ ਜਨ ਦੇ ਅੰਦਰ ਪ੍ਰਵੇਸ਼ ਨੂੰ ਦੀਪ੍ਰੀਤ ਹੈ ਕਿ ਜਿਨ੍ਹਾਂ ਨੇ ਵਾਹਿਗੁਰੂ ਦਾ ਸੱਜਣ ਮਿੱਤਰਤਾ ਕੀਤੀ ਹੈ ਉਹ ਸੱਜਣ ਮਿਲੇ ਹਨ ਗੁਰਸਿੱਖੋ ਸਭ ਜਿੰਦੇ ਨਾਲ ਹੀ ਪਿਆਰਿਆ ਨਨ ਪ੍ਰੀਤਮ ਤਿੰਨੀ ਕੀਆ ਜੇ ਸਤਗੁਰ ਨਾਲ ਪਿਆਰ ਜਿੰਦੇ ਸਤਗੁਰ ਸੱਚੇ ਪੈਸਾ ਵੀ ਨਾਲ ਪਿਆਰ ਹੈ ਉਹ ਸਭ ਜਿੰਦ ਅਧਕਾਰੀ ਹੈ ਸਜਮ ਚਾਤਿਏ ਤੇ ਗੁਰਮੁਖਾਂ ਦੇ ਨਾਲ ਮੇਰੇ ਹੋਇਆ ਸੰਗੀਰੀ ਨਨ ਪ੍ਰੀਤਮ ਤਿੰਨੀ ਕੀਆ ਹੈ ਨਨ ਪ੍ਰੀਤਮ ਸਭ ਜਿੰਦ ਵੇਚਾਰੰਤ ਪ੍ਰੇਮ ਦੇ ਆਸਤੈਬ ਉਹਨਾਂ ਦੇ ਨਾਲ ਮਿਲ ਕੇ ਵਾਹਿਗੁਰੂ ਨੂੰ ਸਿਨਾਂ ਪੁਰਖਾਂ ਤੇ ਹਲਾ ਕੀਤਾ ਹੈ ਸੱਚਾ ਪ੍ਰੇਮ ਪਿਆਰ ਜਿੰਨੇ ਦੀ ਸੰਜੀਵਨ ਸੱਚੇ ਸਾਚਾ ਦਾ ਪ੍ਰੇਮ ਪਿਆਰ ਗੁਟਾ ਹੈ ਸੱਚੇ ਦੇ ਪ੍ਰੇਮ ਵਿੱਚ ਮਨ ਕਰਕੇ ਵੀ ਹਨ ਤੇ ਬਾਣੀ ਕਰਕੇ ਵੀ ਸੱਚੇ ਨਾਲ ਪਿਆਰ ਹੈ ਸੱਚੇ ਪ੍ਰੇਮ ਪਿਆਰ ਸੱਚੇ ਦੇ ਪ੍ਰੇਮ ਦੇ ਵਿੱਚ ਉਹਨਾਂ ਦੀ ਬੁੱਧ ਵੀ ਜਿੰਗੀ ਹੋਈ ਹੈ ਇਹ ਪਿਆਰ ਵਿੱਚ ਮਰ ਵੀ ਰੰਗਿਆ ਹੋਇਆ ਹੈ ਮਨ ਹੀ ਤੇ ਮਨ ਮੰਨਿਆ ਗੁਰੂ ਸਾਹਿਬ ਦੇ ਮਨ ਮੰਤਰ ਕਰਕੇ ਉਹਨਾਂ ਦਾ ਮਨ ਮੰਨਿਆ ਹੈ ਮਨ ਸ੍ਰੀ ਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਕਰਕੇ ਉਹਨਾਂ ਦਾ ਮਨ ਮੰਨਿਆ ਹੈ ਅਤੇ ਮਨ ਹੀ ਤੇ ਉਹਨਾਂ ਨੇ ਮੰਨਿਆ ਅਸੁੱਭਨ ਜਿਹੜਾ ਹੈ ਦੇ ਬਿਨਾਂ ਦੀ ਸਿੱਖਿਆ ਧਾਰ ਕਰਕੇ ਮੰਨਿਆ ਹੈ ਗੁਰ ਕਾਬਦ ਅਪਾ ਜਿੰਨਾਂ ਦੇ ਸਦੀਵੀ ਸਾਧਵੇਂ ਸ਼ਬਦ ਨੂੰ ਪਾਰਿਆ ਕਰਦੇ ਰਹਿਤ ਕੁਮਾਉਣਾ ਕੀ ਪਹਿਰੇ ਇਹ ਸੱਜਣ ਮਿਲੇ ਨਾ ਵਿਛੜਹਿ ਜਿਹਨਾਂ ਦਾ ਸ਼ਗਨ ਵਿੱਚ ਚਿਤ ਪਰਤਿਆ ਹੋਇਆ ਜਿਹੜੇ ਸਤਿਗੁਰਾਂ ਦੇ ਨਾਲ ਪਿਆਰ ਕਰਦੇ ਰਿਹਾ ਜਿਨ੍ਹਾਂ ਨੂੰ ਪਰਮੇਸ਼ਰ ਸੱਜਣ ਮਿਲਿਆ ਹੈ ਇਹ ਸੱਜਣ ਵਾਹਿਗੁਰੂ ਨੇ ਮਿਲਣ ਹੋਇਆ ਹੁੰਦਾ ਕਦੇ ਵੀ ਵਿయోగ ਨਹੀਂ ਵਿਛੋੜਾ ਨਹੀਂ ਹੈ ਜੇ ਆਪ ਮੇਲੇ ਕਰਤਾ ਜਿਨਾਂ ਨੂੰ ਆਪ ਕਰਤਾਰ ਨੇ ਸਤਿਗੁਰਾਂ ਨਾਲ ਮਿਲਾਇਆ ਹੈ ਤੇ ਜਿਹੜੇ ਕਰਤਾਰ ਦੇ ਨਾਲ ਆਪ ਸਤਿਗੁਰਾਂ ਨੂੰ ਮੇਲ ਦਿੱਤੇ ਹਨ ਇੱਕ ਨਾ ਦਰਸ਼ਨ ਕੀ ਪਰਤੀਤ ਨਾ ਆਕਰਮਣ ਲੋਕ ਸਤਿਗੁਰਾਂ ਦੇ ਦਰਸ਼ਨ ਤੋਂ ਕਰਦੇ ਹੈ ਸਤਿਗੁਰ ਨੂੰ ਸਭ ਕੋ ਦੇਖਦਾ ਜਿੱਤਾਂ ਜਗ ਸੰਸਾਰ ਇਸ ਪ੍ਰਕਾਰ ਦੇ ਦਰਸ਼ਨਾਂ ਦਾ ਭ੍ਰੁਖਾ ਹੀ ਨਹੀਂ ਆਇਆ ਜਿਨਾਂ ਨੂੰ ਗੁਰੂ ਮਹਾਰਾਜ ਸਾਹਿਬ ਗੁਰਪ੍ਰਮੇਸ਼ਰ ਇੱਕ ਹੈ ਇਹ ਨਿਸ਼ਚੈ ਨਹੀਂ ਜਿਨੋਂ ਬਿਕਾਇਆ ਆਇਆ ਸਾਬਕ ਨਾ ਕਰਹਿ ਜੀਚਾ ਅਜੇ ਮੋਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਰੂਪ ਜਾਣ ਕੇ ਇਹਨਾਂ ਦੇ ਸ਼ਬਦ ਉਹ ਦੇਸ ਦਾ ਵੀ ਵਿਚਾਰ ਨਹੀਂ ਕਰਦੇ ਹਨ ਸਭਨ ਬ੍ਰੰਧ ਦਾ ਵੀ ਵਿਚਾਰ ਨਹੀਂ ਕਰਦੇ ਹਨ ਵਿਛੜਿਆ ਕਾ ਕਿਆ ਵਿਛੜੈ ਕਿਉ ਜੰਮੇ ਅ ਵਿਛੜੀ ਗਏ ਮਾਰਾ ਨਾ ਕੋ ਨਿਵੇਂ ਛੁੜਕੀ ਲੱਗੀ ਪ੍ਰishna ਮਾਇਆ ਅਗਰ ਵਰਤਾਇਆ ਉਹਨੇ ਵਿਛੜਿਆ ਦੇ ਨਾਲ ਲੈ ਕੀ ਹੋਰ ਮਿਸ਼ੋਰਨਾ ਹੈ ਉਹਨੇ ਵਿਛੜੀ ਚੁੱਕੇ ਹੈ ਉਹ ਵਿਛੜਿਆ ਪਰਖਾਂ ਦੇ ਨਾਲ ਕੀ ਕਰਨਾ ਚਾਹੀਦਾ ਹੈ ਉਹਨਾਂ ਨੂੰ ਕੁਸੰਗੀ ਜਾਣ ਕੇ ਉਹਨਾਂ ਨੂੰ ਵਿਛੜ ਜਾਣਾ ਚਾਹੀਦਾ ਹੈ ਉਹਨਾਂ ਦੇ ਨਾਲ ਮੁਹੱਬਤ ਨਹੀਂ ਕਰਨੀ ਚਾਹੀਦੀ ਇਹਨਾਂ ਦੂਜੇ ਭਾਏ ਪਿਆਰ ਕੋਣ ਹਨ ਜਿਨ੍ਹਾਂ ਨਾਲ ਅਜੀ ਵਿਛਣਗੇ ਜਿਨ੍ਹਾਂ ਦਾ ਭਾਈ ద్వੈਪਤਾਜ ਪਿਆਰ ਹੈ ਦੂਜੇ ਦੇਵੀ ਦੇ ਚਹੁੰਦੇ ਨਾਲ ਭਾਵਨਾ ਕਰਕੇ ਪਿਆਰ ਕਰਦੇ ਹਨ ਮਨਮੁਖ ਤੇਤੀ ਦੋਸਤੀ ਐਸੇ ਜਿਹੜੇ ਮਨਮੁਖ ਲੋਕ ਹੈ ਕੋਨੇ ਨਾ ਜਿਹੜੇ ਗੁਰਮਖੋਦ ਨੇ ਦੋਸਤੀ ਕਰਨ ਉਹਨਾਂ ਦੀ ਦੋਸਤੀ ਜਿਹੜੀ ਪ੍ਰੀਤੀ ਐ ਛੋੜੜਿਆ ਦਿਨ ਚ ਇਹ ਥੋੜੇ ਜੇ ਦਿਨ ਦੀ ਹੁੰਦੀ ਜਿੰਨਾ ਵਿਚਾਰਕ ਦਿਨ ਖਾਉਂਦੇ ਕਿਉਂਦੇ ਰਹੋ ਉਹਨਾਂ ਜਿਹੜੇ ਦੋਸਤੀ ਰੱਖਦੇ ਐ ਜਦ ਦਿਨ ਕਿਸੇ ਨਾਲ ਹੋਵੇ ਨੀ ਤਦ ਨੂੰ ਬੋਲਣ ਲੱਗਾਂਦੇ ਜਦ ਨੂੰ ਕੋਈ ਨਾ ਉਸ ਗਰੀਬ ਕੋਲੇ ਹੋਵੇ ਉਹ ਦਿਨ ਕਹਿੰਦੇ ਨਾ ਐਵੇਂ ਹੀ ਵੇਖ ਲੈਣਾ ਇਸ ਸਰਕਾਰ ਗੰਬੇ ਬਚਨ ਬਗੰਬੀ ਵਾਲੇ ਬਚਨ ਲਿੰਦੇ ਵਾਲੇ ਬੋਲਣ ਲੱਗ ਜਾਂਦੇ ਐ ਇਸ ਸਰਕਾਰ ਥੋੜੇ ਵੀ ਨਹੀਂ ਨਿਭਦੀ ਐ ਚਾਰ ਦਿਨ ਚਾਰ ਦਿਨ ਹੋਵੰਗੇ ਇੱਕ ਜਨਮ ਦਾ ਦਿਨ ਹੈ ਇੱਕ ਅਜਿਹਾ ਦਿਨ ਹੈ ਇੱਕ ਮਰਨ ਦਾ ਦਿਨ ਹੈ ਬਾਕੀ ਦੇ ਚਾਰ ਦਿਨ ਥੋੜੇ ਹੀ ਚਾਰ ਰਹਿ ਗਏ ਹਫਤੇ ਚੋਂ ਕਿਸ ਪ੍ਰੀਤੀ ਟੁੱਟਦੀ ਵਿਲਮ ਨਾ ਹੋ ਬਈ ਇਹ ਜਿਹੇ ਖਾਣ ਪੀਣ ਦੇ ਦੋਸਤ ਹੈ ਜਿੱਥੇ ਪਹਿਨੇ ਨੂੰ ਖਾਉਣੇ ਤੇ ਕੀ ਰੱਖਣ ਗੰਡੋ ਇਹ ਪ੍ਰੀਤੀ ਟੁਰਦੀਆਂ ਡੇਰ ਨਹੀਂ ਲੱਗਦੀ ਐ ਬੇਲਮ ਡੇਰ ਨਹੀਂ ਲੱਗਦੀ ਹੁੰਦੀ ਇਹ ਤਾਂ ਦੋਸਤੀ ਚੱਲਣ ਵਿਕਾਰ ਜੇ ਤੁਸੀਂ ਭਾਈ ਇਹਨਾਂ ਮਨੁੱਖਾਂ ਦੇ ਨਾਲ ਦੋਸਤੀ ਕਰੇਗਾ ਪ੍ਰੀਤੀ ਕਰੂ ਉਹ ਤੋਂ ਵਿਕਾਰ ਚੱਲਣਗੇ ਕੋਈ ਇਹੋ ਜਿਹਾ ਵਿਕਾਰ ਪੈਦਾ ਕਰਨਗੇ ਜਿਸ ਕਰਕੇ ਛੁੱਟ ਨਾ ਸਕਣ ਨਾ ਹੀ ਸਾਰਾ ਪਰਿਵਾਰ ਨਾਲ ਆਪ ਵੀ ਅਗੋਤੀ ਨੂੰ ਪ੍ਰਾਪਤ ਹੋਣ ਇਹਨਾਂ ਦੀ ਦੋਸਤੀ ਨਾਲ ਕਾਮ ਆਦਿਕ ਵਿਕਾਰ ਚੱਲ ਪੈਂਦੇ ਹਨ ਅਗੋਂ ਖੋਟੀਆਂ ਕਾਰਾਂ ਕਰਨ ਲੱਗ ਜਾਈਦਾ ਹੈ ਚਰਾ ਪੀਵਾ ਮਨੋ ਮਲੀ ਦੋਸਤੀ ਕਰੋ ਤਵੇਂ ਨਾ ਪੀਓ ਮੂੰਹ ਨੂੰ ਲਉਣ ਪੈ ਜਾਓ ਇਸੇ ਪ੍ਰਕਾਰ ਦੀ ਹਾਲਤ ਹੈ ਮਾਸ ਖਾਣ ਵਾਲੇ ਮਾਸ ਮੂੰਹ ਨੂੰ ਲਉਣਗੇ ਇਹ ਦੋਸਤੀ ਦੀ ਮੁਕਾਰ ਹੀ ਚੱਲਨੇ ਹੈ ਜਾਂਦੀ ਚ ਜਿੰਨਾ ਅੰਦਰ ਸੱਚੇ ਦਾ ਭਾਉ ਨਾਏ ਨਹੀਂ ਜਿਨੇ ਦੇ ਮੁਸਕੇ ਪਾਦਸ਼ਾਹ ਦਾ ਭੈ ਖੋਫ ਨਹੀਂ ਦਰਨੀ ਹੈ ਮਾਰੇ ਨੂੰ ਹਜਰ ਨਾ ਜੇ ਨਹੀਂ ਜਾਣੂਵੇ ਨਾਮ ਨਾ ਕਰਹਿ ਪਿਆ ਸੱਚੇ ਪਾਤਸ਼ਾਹ ਦੇ ਅੰਮਰਤ ਨਾਮ ਨਾਲ ਵੀ ਪਿਆਰ ਨਹੀਂ ਕਰਦੇ ਨਾਨਕ ਤੈਨ ਸਿਉਂ ਕਿਆ ਕੀ ਚੈ ਦੂਸਤੀ ਸਤਿਗੁਰੂ ਜੀ ਜੇ ਨਹੀਂ ਮੇਰੇ ਨਾਲ ਮੁਹੱਬਤ ਕੀ ਕਰਕੇ ਲੈਣਾ ਪ੍ਰੀਤੀ ਕਰਕੇ ਜੇ ਆਪ ਕੋ ਲਾਏ ਕਰਤਾ ਉਹ ਅਗਣ ਵਾਲੇ ਜਾਣ ਕੇ ਕਰਤਾਰ ਨਾਲ ਜੇ ਉਹਨੂੰ ਪੁਲਾਇ ਦੇਤੇ ਹੈ ਸੋ ਜਿਸ ਨੇ ਆਪ ਖੁਆਏ ਕਰਤਾ ਖੁਸ਼ ਲਈ ਚੰਗਾਈ ਜਿਨਾਂ ਨੂੰ ਕਰਤਾਲ ਉਪਰੋਂ ਪੁਲਾਇਣਾ ਹੋਵੇ ਉਹਦੇ ਚੰਗੇ ਕੰਮ ਪਹਿਲਾਂ ਖੋ ਲੈਂਦਾ ਹੈ ਉਹਦੀ ਕਰਤੂਰ ਦੇ ਨਾਲ ਫਾਲੁੰਦਾ ਹੈ ਮਹੱਲਾ ਤੀਜਾ ਇੱਕ ਸਦਾ ਇੱਕ ਤਰ ਰੰਗ ਰਹੇ ਹੈ ਸਤਿਗੁਰ ਮੁਖੇਸੇ ਹਨ ਸਦਾ ਇੱਕਤਾ ਪਰਮੇਸ਼ਰ ਨੂੰ ਇੱਕ ਰੂਪ ਜਾਣ ਕੇ ਤੈ ਪੁਣਾ ਉਹਦੇ ਰੰਗ ਪ੍ਰੇਮ ਵਿੱਚ ਹੀ ਰਹਿੰਦੇ ਹਨ ਹਰ ਵਕਤ ਇਕਤਾ ਦੇ ਰੰਗ ਤੇ ਰੰਗੇ ਰਹਿੰਦੇ ਹੈ ਹਰ ਵਕਤ ਵਾਹਿਗੁਰੂ ਨਾਲ ਜੀਵ ਇਸ ਦੀ ਇਕਤਾ ਸਮਝਦੇ ਹੈ ਉਹਨਾਂ ਤ੍ਰੇਮ ਵੀ ਜੁੜੇ ਰਹਿੰਦੇ ਹਨ ਦਿਨ ਕਾ ਹਉ ਸਦ ਬਲੇ ਹਾਰਾ ਜਾ ਉਹਨਾਂ ਗੁਰਮੁਖੋ ਤੁਸੀਂ ਸੈਂਕੜੇ ਵਾਰੀ ਫਾਰਸੀ ਸਜਨਾ ਸੈਂਕੜੇ ਵੇ ਤੇ ਸਦਾ ਸਦਾ ਬੇਸਪਾਸਟਾ ਚ ਸਦਾ ਸਦਾ ਬਲੀਹਾੜ ਕੁਰਬਾਨ ਜਾਈਏ ਆਨਮਾਨ ਤਨ ਅਰਪੀ ਪਿੰਨ ਕੋ ਉਹਨੇ ਪਿਆਰਿਆਂ ਨੂੰ ਆਪਣਾ ਤਨ ਵੀ ਭੇਟਾ ਕਰਦੀਏ ਸੇਵਾ ਵਿੱਚ ਤਨ ਵੀ ਉਹਨਾਂ ਦੀ ਕਾਇਮ ਚ ਲਾ ਦੀਏ ਹਰਕਦੇ ਇਹ ਆਪਣਾ ਆਪ ਉਹਨਾਂ ਦੇ ਤਾਈ ਲੇ ਲੇ ਲਾਗੂ ਪਾ ਨਿਉ ਕਿ ਤਮਜ ਤਾਣੂ ਵੱਲੋਂ ਨਿਉ ਕਿ ਵਿਦਿਆਰੇ ਮਾਣ ਵੱਲੋਂ ਨਿਉ ਕਿ ਦੁਨੀਆ ਦੇ ਜਸ ਦੇ ਮਾਣ ਵੱਲੋਂ ਪ੍ਰਤਾਪ ਵੱਲੋਂ ਮਹਾਨ ਬਾਣੀ ਸਰੀਰ ਕਰਕੇ ਝੁਕ ਝੁਕ ਕੇ ਉਹਨਾਂ ਦੇ ਚਰਨੀ ਲੱਗিয়ে ਤਿੰਨ ਮਿਲਿਆ ਮਨ ਸੰਤੋਖੀ ਐ ਕੋਈ ਨਾ ਗੁਰਮਖ ਨਾਲ ਮਿਲ ਕੇ ਤਾਂ ਮਨ ਸੰਤੁਸ਼ਟ ਹੁੰਦਾ ਹੈ ਬੜਾ ਪ੍ਰਸੰਨ ਹੁੰਦਾ ਹੈ ਸੰਤੋਖ ਆ ਜਾਂਦਾ ਸੰਗਤ ਨਾਲ ਮਿਲ ਕੇ ਉਹਨਾਂ ਦੀ ਜਿਹੜਾ ਮਨ ਅਗੇ ਰਿਆ ਪਸ਼ੂ ਵੀ ਨਹੀਂ ਆਈ ਬਿਛਾਰੂ ਵੀ ਖੇਤਾਂ ਵਿੱਚ ਉਗਦਾ ਰਹਿੰਦਾ ਹੈ ਉਹ ਗੁਰਮੁਖਾਂ ਦੀ ਸੰਗਤ ਕਰਕੇ ਸੰਤੋਖ ਦੇ ਸਹਿਤ ਹੋ ਜਾਂਦਾ ਹੈ ਐਸਾ ਗੁਰਮੁਖਾਂ ਦਾ ਸੰਗਤ ਦਾ ਲਾਭ ਹੈ ਉਹ ਤ੍ਰਿਸ਼ਨਾ ਭੁੱਖ ਸਭ ਜਾਂ ਜਿਹੜੀ ਤ੍ਰਿਸ਼ਨਾ ਨੇ ਰਸਾਂ ਪਸੰਦ ਦੀ ਭੋਗਣ ਦੀ ਆਸ ਹੈ ਪਿਆਰਥਾਂ ਦੇ ਜੋੜਨ ਦੀ ਭੁੱਖ ਉਹ ਸਭ ਚਲੀ ਜਾਂਦੀ ਤ੍ਰਿਸ਼ਨਾ ਦੀ ਤੇ ਆਸਾ ਵੀ ਪੂਰ ਪਹੁੰਚੀ ਜਾਂਦੀ ਹੈ ਨਾਨਕ ਨਾਮ ਰਤੇ ਸੁਖੀਏ ਸਦਾ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਗੁਰੂ ਅਮਰਦਾਸ ਜੀ ਦੇ ਪਾਤਸ਼ਾਹ ਜੋ ਨਾਮ ਕੇ ਰੰਗੇ ਹੋਏ ਹੈ ਉਹ ਸਦਾ ਸੁਖ ਵਾਲੇ ਪੁਰਖ ਹਨ ਸੱਚੇ ਸਿਉ ਲਿਵਲਾ ਤਨ ਵੀ ਸੰਗਤ ਕਰਕੇ ਸੱਚੇ ਪਾਤਸ਼ਾਹ ਨਾਲ ਲਿਵ ਨਾਈ ਜਾਂਦੀ ਹੈ ਲਿਵ ਲਉਣਾ ਕਰੋ ਪੌੜੀ ਕਿਦ ਗੁਰ ਕਾ ਹਉ ਵਾਰਿਆ ਸਤਿਗੁਰੂ ਅਮਰਦਾਸ ਜੀ ਦੀ ਬਾਤ ਗੁਰੂ ਰਾਮਦਾਸ ਜੀ ਕਹਿੰਦੇ ਹਨ ਗੁਰੂ ਨਾਨਕ ਗੁਰਧੰਨ ਜੀ ਵੀ ਅਮਰਦਾਸ ਸਾਹਿਬ ਦੇ ਪਤ ਸ਼ਹਿਤੋਂ ਅਜੀ ਵਾਰਿਆ ਮਾਰਨੇ ਜਾਂਦੇ ਕੁਰਮਾਨ ਕਰਦੇ ਆਪਣੇ ਆਪ ਨੂੰ ਜਿਨ ਹਰ ਕੀ ਹਰ ਕਥਾ ਸੁਣਾਈ ਜਿਨ੍ਹਾਂ ਮੇਰੇਕ ਦੁਨੀਆਂ ਦੀ ਕੋਈ ਪ੍ਰਾਣਿਕ ਕਥਾ ਹੈ ਕੋਈ ਸ਼ਾਸਤ੍ਰਿਕ ਕਥਾ ਹੈ ਅਤੇ ਕੋਈ ਤਿਰਗੁਣ ਵਿਸ਼ਿਆ ਦੇ ਤਾ ਵੇਦਾਂ ਦੀ ਕਥਾ ਹੈ ਉਹੋ ਕਿ ਕਰਮੇ ਤੇ ਉਤਾਰਨਾ ਗਿਆਨ ਦਾ ਕਸਮ ਕੀਤਾ ਜਿਨ੍ਹਾਂ ਨੇ ਇਸ ਪ੍ਰਕਾਰ ਖਰੀ ਜੋ ਸਾਰਿਆਂ ਨੂੰ ਹਰੇ ਤਰੇ ਕਰਨ ਵਾਲਾ ਉਹਦੀ ਸਰੂਪ ਲਖਣਾ ਦੁਆਰਾ ਤੇ ਤਸਤੀ ਲਖਣਾ ਦੁਆਰਾ ਕਥਾ ਸਰਬੁਣ ਕਰਾਈ ਹੈ ਇਸ ਗੁਰ ਕੋ ਸਦ ਬਲੇ ਹਾਰਨ ਉਹ ਸਭ ਗੁਰੂ ਨਾਮੇ ਗੁਰੂ ਅਮਰਦਾਸ ਦਾ ਸੈਂਕੜੇ ਨਾਰੀ ਬਲੇ ਹਾਰ ਜਾਈਏ ਇਹਨਾਂ ਹਰ ਸੇਵਾ ਬਣਤ ਬਣਾਈ ਇਹਨਾਂ ਨੇ ਹਰਿ ਦੀ ਸੇਵਾ ਭਗਤੀ ਦੀ ਇਹ ਬਿਨਾਂ ਦੇ ਸਾਡੇ ਹਿਰਦੇ ਚ ਮਨਾਤੀ ਸੋਹਣੀ ਤੇ ਬੰਦਗੀ ਕਰੋ ਸਿਮਰਨ ਕਰੋ ਤੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਤੇ ਮੇਰੇ ਸਰੀਰ ਵਿੱਚ ਕੇ ਪਾਪਸ਼ਾ ਪਿਆਰੇ ਹਰ ਵੇ ਸਾਡੇ ਨਾਲ ਹਿਰਦੇ ਦੇ ਹਨ ਕਿੱਥੇ ਕਿੱਥੇ ਮੈਨੂੰ ਲੈ ਛਡਾ ਜਿੱਥੇ ਵੀ ਲੋੜ ਪਵੇ ਉੱਥੇ ਹੀ ਕਿੱਥੇ ਪ੍ਰਲੋਕ 'ਚ ਵੀ ਐਸ ਲੋਕ 'ਚ ਵੀ ਜਿੱਥੇ ਕਿੱਥੇ ਲੋੜ ਪਵੇ ਤਨੂ ਬੰਨੇ ਤੋਂ ਸੁਲਾ ਆਣਗੇ ਰੱਖਿਆ ਕਰਨਗੇ ਇਸ ਗੁਰੂ ਕੋ ਸਾਬਾਸ ਹੈ ਸੋ ਸਤਿਗੁਰੂ ਦਾ ਧੰਵਾਦ ਹੈ ਸਲਾ ਸਲਾ ਸ਼ਾਬਾਸ਼ ਜਿਹਨ ਹਰ ਸੋ ਜੀ ਪਾਈ ਜਿਹਨੇ ਹਰੀ ਅਕਾਲ ਪੁਰਖ ਦੀ ਸਮਝ ਪਾਤੀ ਆ ਉਹਦੇ ਅਧਿਕਾਰੀਆਂ ਸਿੱਖਾਂ ਨੂੰ ਨਾਨਕ ਗੁਰੂ ਬਿਟੂ ਹੋ ਵਾਰਿਆ ਸ੍ਰੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਮੇ ਗੁਰੂ ਰਾਮਦਾਸ ਸਾਹਿਬ ਜੀ ਸਤਿਗੁਰੂ ਅਮਰਦਾਸ ਜੀ ਦੇ ਵਿਟੇ ਉੱਪਰੋਂ ਵਾਰਨੇ ਜਾਂਦੇ ਹਾਂ ਇਹਨਾਂ ਹਰ ਨਾਮ ਦੀ ਆ ਮੇਰੇ ਮਨ ਦੀ ਆਸ ਪੁਰਾਣ ਸਤਿਗੁਰੂਨ ਪਰਮੇਸ਼ਰ ਦਾ ਨਾਮ ਜੇਕੇ ਸਾਡੇ ਮੰਦੀਆਂ ਆਸਾਂ ਸਾਰੀਆਂ ਪੂਰੀਆਂ ਕਰ ਦੁੱਤੀਆਂ ਸਭ ਲੈ ਪ੍ਰਾਪਤ ਹੋਗੇ ਅਮਰਦਾਸ ਕਰਨ ਕਰਕੇ ਆ ਬੀਬੀ ਦੇ ਬੱਚੇ ਨੂੰ ਬਾਹਰ ਲੈ ਜਾਗੇ ਇਹ ਵੀ ਹਟ ਕੋਲੇ ਪਰੇ ਜਾਦੇ ਨੇ ਮਸ਼ਹੂਰ